ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਅੱਜ ਮਹਾਤਮਾ ਜੋਤੀਬਾ ਫੂਲੇ ਦਾ ਜਨਮ ਦਿਨ ਹੈ। ਅੱਜ ਦੇ ਦਿਨ 1827 ਈਸਵੀ ਦੇ ਵਿੱਚ ਉਹਨਾਂ ਨੇ ਜਨਮ ਲਿਆ ਸੀ ਤੇ ਉਹਨਾਂ ਦੀ ਜੋ ਜਾਤ ਦੱਸੀ ਜਾ ਰਹੀ ਹੈ, ਮਾਲੀ, ਜਿਹੜੇ ਗਾਰਡਨਰ ਹੁੰਦੇ ਹੈ। ਤੇ ਜਦੋਂ ਉਹ ਤਕਰੀਬਨ 21 ਸਾਲ ਦੇ ਹੋਏ 1848 ਦੇ ਵਿੱਚ, ਉਹਨਾਂ ਦੇ ਕਿਸੇ ਬ੍ਰਾਹਮਣ ਮਿੱਤਰ ਨੇ ਉਹਨਾਂ ਨੂੰ ਆਪਣੇ ਬੇਟੇ ਦੀ ਸ਼ਾਦੀ ਤੇ ਸੱਦਿਆ। ਉਹ ਉੱਥੇ ਗਏ ਹੋਏ ਸੀ। ਉੱਥੇ ਜਿਹੜੇ ਨਾਲ ਦੇ ਕੁਝ ਹੋਰ ਬੰਦੇ ਸੀ, ਉਹਨਾਂ ਨੇ ਉਹਦੀ ਜਾਤ ਦਾ ਮਖੌਲ ਉਡਾਇਆ ਤੇ ਉਹਨੂੰ ਬੁਰਾ ਲੱਗਿਆ ਤੇ ਉਹਨੇ ਤਹੱਈਆ ਕਰ ਲਿਆ ਵੀ ਇਸ ਜਿਹੜਾ ਕਲੰਕ ਹੈ ਸਮਾਜਿਕ ਤੌਰ ਤੇ, ਉਹਦੇ ਵਿਰੁੱਧ ਲੜਾਂਗੇ। ਤੇ ਉਸ ਤੋਂ ਬਾਅਦ ਫਿਰ ਉਹਨੇ ਉਹ ਲੜਾਈ ਸ਼ੁਰੂ ਕਰ ਲਈ। ਆਪਣੀ ਪਤਨੀ ਦੇ ਨਾਲ ਮਿਲ ਕੇ ਉਹਨਾਂ ਨੇ ਪਹਿਲਾ ਸਕੂਲ ਬਣਾਇਆ, ਫਿਰ ਹੋਰ ਸਕੂਲ ਬਣਾਏ। ਤਕਰੀਬਨ 18 ਸਕੂਲ ਉਹਨਾਂ ਨੇ ਉਸ ਪੂਨੇ ਏਰੀਏ ਦੇ ਵਿੱਚ ਬਣਾਏ ਹੈ। ਤੇ ਜਿਹੜਾ ਉਸ ਟਾਈਮ, ਕਿਉਂਕਿ ਜਿਹੜੀ ਹਰ ਧਰਮ ਦੇ ਵਿੱਚ ਹੀ ਕੱਟੜਤਾ ਹੈਗੀ ਹੈ, ਪੁਰਾਤਨਤਾਵਾਦ ਬਹੁਤ ਜ਼ਿਆਦਾ ਹੈ, ਕ੍ਰਿਸਚੈਨਿਟੀ ਦੇ ਵਿੱਚ ਵੀ ਸੀ ਤੇ ਕੁਝ ਲੋਕ ਉਹਦੇ ਵਿਰੁੱਧ ਵੀ ਹੁੰਦੇ ਆ, ਹਮੇਸ਼ਾ ਹੀ ਹੁੰਦੇ ਆ। ਸਾਡੇ ਸਿੱਖਾਂ 'ਚ ਵੀ ਬਹੁਤ ਸਾਰੇ ਅਗਾਂਹਵਧੂ ਲੋਕ ਨੇ, ਕੁਝ ਪਿਛਾਹਾਂ ਖਿੱਚੂ ਨੇ, ਕੁਝ ਕ੍ਰਿਸਚੀਅਨ ਦੇ ਵਿੱਚ ਵੀ ਇੱਦਾਂ ਹੈ, ਹਿੰਦੂਆਂ 'ਚ ਵੀ ਹੈਗੇ ਆ, ਮੁਸਲਮਾਨਾਂ 'ਚ ਵੀ ਹੈਗੇ ਆ ਇਸ ਤਰ੍ਹਾਂ ਦੇ। ਸੋ ਜਿਹੜੇ ਅਗਾਂਹਵਧੂ ਲੋਕ ਹੈ, ਉਹਨਾਂ ਦੇ ਉਹ ਸੰਪਰਕ 'ਚ ਆਏ ਤੇ ਇਸ ਜਾਤ ਪਾਤ ਦੀ ਲਾਹਨਤ ਦੇ ਵਿਰੁੱਧ ਉਹਨਾਂ ਨੇ ਆਵਾਜ਼ ਉਠਾਉਣੀ ਸ਼ੁਰੂ ਕੀਤੀ। ਤੇ ਉਹਨਾਂ ਦਾ ਰੋਲ ਜਿਹੜਾ ਹੈ, ਉਹ ਬਹੁਤ ਵੱਡੇ ਵੱਡੇ ਲੋਕਾਂ ਨੇ ਉਹਨੂੰ ਆਪਣੇ ਤੌਰ ਤੇ ਮੰਨਿਆ ਹੋਇਆ ਵੀ ਮਹਾਤਮਾ ਜੋਤੀਬਾ ਫੂਲੇ ਜਿਹੜੇ ਹੈ, ਉਹ ਇੱਕ ਮਹਾਨ ਵਿਅਕਤੀ ਸੀ ਜਿਨ੍ਹਾਂ ਨੇ ਰਾਹ ਦਰਸਾਇਆ। ਖਾਸ ਤੌਰ ਤੇ ਜਾਤ ਪਾਤ ਵਿਰੁੱਧ ਮਹਾਤਮਾ ਜੋਤੀਬਾ ਫੂਲੇ, ਪੇਰੀਆਰ, ਡਾਕਟਰ BR Ambedkar, ਇਹਨਾਂ ਦੇ ਨਾਂ, ਹੋਰ ਵੀ ਬਥੇਰੇ ਲੋਕ ਹੈ, ਪਰ ਇਹਨਾਂ ਦੇ ਨਾਂ ਸਭ ਤੋਂ ਪ੍ਰਮੁੱਖ ਬੰਦਿਆਂ ਚੋਂ ਗਿਣੇ ਜਾ ਸਕਦੇ ਹੈ। ਸੋ ਉਹਨਾਂ ਦੇ ਉੱਤੇ ਅੱਜ ਇੱਕ ਫਿਲਮ ਰਿਲੀਜ਼ ਹੋਣੀ ਸੀ ਫੂਲੇ, ਉਹਨਾਂ ਦੋਵਾਂ ਦੀ ਜ਼ਿੰਦਗੀ ਦੇ ਉੱਤੇ। ਪਰ ਫਿਲਮ ਸੈਂਸਰ ਬੋਰਡ ਨੇ ਉਹਦੇ ਤੇ ਇਤਰਾਜ਼ ਲਾ ਤੇ ਵੀ ਇਹ ਪੰਡਤਾਂ ਦੇ ਵਿਰੁੱਧ ਹੈ। ਸਾਨੂੰ ਨਹੀਂ ਪਤਾ ਉਹ ਵਿਰੁੱਧ ਹੈ ਕਿ ਨਹੀਂ, ਪਰ ਲੱਗਦਾ ਇਹ ਹੈ ਵੀ ਫਿਲਮ ਸੈਂਸਰ ਬੋਰਡ ਹੈ ਜਿਹੜਾ, ਉਹ ਦੂਹਰੇ ਮਿਆਰ ਅਪਣਾਉਂਦਾ ਹੈ। ਕੇਰਲਾ ਸਟੋਰੀ ਦਾ ਰੌਲਾ ਪੈਂਦਾ ਰਿਹਾ ਵੀ ਉਸ ਬੰਦੇ ਨੇ ਝੂਠ ਬੋਲ ਕੇ 3000 ਔਰਤਾਂ ਨੂੰ ਕਿਹਾ ਵੀ ਉਹ ਜਿਹੜੀਆਂ ਨੇ, ਉਹ ਜਿਹੜੇ ਲਵ ਜਿਹਾਦ ਦੇ ਵਿੱਚ ਉਹਨਾਂ ਨੂੰ ਕਨਵਰਟ ਕਰਕੇ ISI ਕੋਲ ਲੜਨ ਭੇਜਿਆ ਹੋਇਆ ਹੈ। ਹਾਲਾਂਕਿ ਸੱਚ ਇਹ ਹੈ ਨਹੀਂ ਸੀ। ਜਿੰਨੀ ਮਰਜ਼ੀ ਖੋਜ ਤੋਂ ਬਾਅਦ ਤਿੰਨ ਔਰਤਾਂ ਦੇ ਨਾਂ ਨਿਕਲ ਸਕੇ।
ਦਾ ਕੇਰਲਾ ਸਟੋਰੀ ਦੇ ਵਿੱਚ ਬੜਾ ਉਹਦਾ ਰੌਲਾ ਵੀ ਪਿਆ, ਕੋਰਟਾਂ ਤੱਕ ਮਸਲਾ ਗਿਆ। ਯਾਨੀ ਉਹਨਾਂ ਨੂੰ ਜਿਹੜਾ ਹੈ ਸੈਂਸਰ ਬੋਰਡ ਮਿੰਟ ਲਾਉਂਦਾ ਕਲੀਅਰ ਕਰਨ ਨੂੰ, ਜਿਹੜਾ ਪ੍ਰਾਪੇਗੰਡਾ ਫਿਲਮਾਂ ਜਿਹੜੀਆਂ BJP ਤੇ ਉਹਦੀਆਂ ਜਥੇਬੰਦੀਆਂ ਦੇ ਹੱਕ 'ਚ ਹੁੰਦੀਆਂ ਨੇ। ਇਸੇ ਤਰ੍ਹਾਂ ਕਸ਼ਮੀਰ ਫਾਈਲਜ਼ ਦੇ ਵਿੱਚ ਸਾਨੂੰ ਪਤਾ ਹੈ ਵੀ ਕਸ਼ਮੀਰ ਦਾ ਹਾਲਤ ਬਹੁਤ ਮਾੜੀ ਰਹੀ ਹੈ ਤੇ ਉੱਥੇ ਜਿੱਥੋਂ ਕਸ਼ਮੀਰੀ ਪੰਡਤਾਂ ਨਾਲ ਬਹੁਤ ਹੀ ਇੰਨਾ ਮਾੜਾ ਹੋਇਆ ਕਿ ਉਹਨਾਂ ਨੂੰ ਆਪਣੀ ਜਨਮ ਭੂਮੀ ਛੱਡ ਕੇ ਬਾਹਰ ਰਹਿਣਾ ਪਿਆ, ਹਾਲੇ ਤੱਕ ਵੀ ਉਹ ਵਿਚਾਰੇ ਨਹੀਂ ਵਸ ਸਕੇ। ਪਰ ਉੱਥੇ ਬਹੁਤ ਸਾਰੇ ਮੁਸਲਮਾਨ ਵੀ ਮਰੇ। ਉਹ ਜਿਹੜਾ ਅੱਤਵਾਦ ਦੀ ਸਮੱਸਿਆ ਨੂੰ ਉਭਾਰਨ ਦੀ ਬਜਾਏ ਉਹਨੂੰ ਮੁਸਲਿਮ ਵਿਰੋਧੀ ਫਿਲਮ ਵਜੋਂ ਪ੍ਰਚਾਰਿਆ ਗਿਆ ਉਸ ਨੂੰ, ਤੇ ਉਹਦੇ ਲਈ BJP ਨੇ ਬੜਾ ਉਹਦਾ ਪ੍ਰਾਪੇਗੰਡਾ ਵੀ ਕੀਤਾ। ਹੁਣ ਛਾਵਾ ਨੂੰ ਵੀ ਮੁਸਲਮਾਨਾਂ ਵਿਰੋਧੀ ਵਰਤਿਆ ਜਾ ਰਿਹਾ ਹੈ। ਅਸੀਂ ਸਮਝਦੇ ਹਾਂ ਵੀ ਜਿਹੜੇ ਦੂਹਰੇ ਮਿਆਰ ਨੇ ਇਹਦੇ ਸੈਂਸਰ ਬੋਰਡ ਦੇ, ਇਹ ਬਿਲਕੁਲ ਹੀ ਗਲਤ ਨੇਗੇ, ਇਹ ਨਹੀਂ ਹੋਣੇ ਚਾਹੀਦੇ। ਅਸੀਂ ਇਸ ਨਾਲ ਮਹਾਤਮਾ ਜੋਤੀ ਬਾ ਫੂਲੇ ਜੀ ਨੂੰ ਬੜੇ ਸਤਿਕਾਰ ਤੇ ਅਦਬ ਨਾਲ ਯਾਦ ਕਰਦੇ ਹੋਏ ਅਹਿਦ ਕਰਦੇ ਹਾਂ ਕਿ ਅਸੀਂ ਇਹ ਕੋਹੜ ਵਿਰੁੱਧ ਲੜਦੇ ਰਹਾਂਗੇ। ਅਗਲੀ ਗੱਲ ਦੋਸਤੋ ਇਹ ਹੈ ਵੀ ਅੱਗੇ ਅਸੀਂ ਸਮਝਦੇ ਸੀ ਵੀ ਸਰਕਾਰਾਂ ਡੇਗਣ ਲਈ ਜਿਹੜੇ ਵਿਰੋਧੀ ਪਾਰਟੀਆਂ ਦੇ MLA ਹੈ, ਉਹਨਾਂ ਨੂੰ ਖਰੀਦ ਕੇ ਕਿਸੇ ਦੂਜੀ ਥਾਂ ਤੇ ਬਿਠਾਉਂਦੇ ਸੀ ਲਿਜਾ ਕੇ। ਅਸੀਂ ਦੇਖਿਆ ਮਹਾਰਾਸ਼ਟਰ ਦੇ MLA ਲੈ ਕੇ ਆਹ ਸ਼ਿੰਦੇ ਸਾਹਿਬ ਉੱਥੇ ਬੈਠੇ ਰਹੇ ਅਸਾਮ ਦੇ ਵਿੱਚ ਤੇ ਸਰਕਾਰ ਡੇਗੀ ਗਈ। ਇਸੇ ਤਰ੍ਹਾਂ ਉਦੋਂ ਪਹਿਲਾਂ ਕਰਨਾਟਕਾ ਦੀ ਸਰਕਾਰ ਹੈ ਜਿਹੜੀ, ਉਹਨਾਂ ਦੇ MLA ਲਿਜਾ ਕੇ ਮਹਾਰਾਸ਼ਟਰ, ਉਦੋਂ ਉਹਨਾਂ ਦੀ ਸਰਕਾਰ ਸੀ BJP ਦੀ, ਉੱਥੇ ਉਹਨਾਂ ਨੂੰ ਬਿਠਾਇਆ ਗਿਆ। ਹੁਣ ਜਿਹੜੀ ਨਵੀਂ ਗੱਲ ਸ਼ੁਰੂ ਹੋ ਗਈ ਕਿ ਜਿਹੜੀਆਂ ਮਿਊਨਿਸਪਲ ਕਾਰਪੋਰੇਸ਼ਨਾਂ ਦੇ ਕਾਰਪੋਰੇਟਰ ਨੇ, ਉਹਨਾਂ ਲਈ ਵੀ ਇੱਦਾਂ ਹੋ ਗਿਆ। ਵਿਸ਼ਾਖਾਪਟਨਮ ਦੀ ਜਿਹੜੀ ਕਾਰਪੋਰੇਸ਼ਨ ਹੈ, ਮਿਊਨਿਸਪਲ ਕਾਰਪੋਰੇਸ਼ਨ, ਉਹਦੇ 'ਚ ਜਿਹੜੀ ਰਾਜ ਕਰਦੀ ਪਾਰਟੀ ਹੈ, TDP, Telugu Desam party ਤੇ BJP ਤੇ ਉਹਦੇ ਨਾਲ ਜਨ ਸੈਨਾ ਪਾਰਟੀ, ਉਹਨਾਂ ਨੇ ਆਪਣੇ ਕਾਰਪੋਰੇਟਰਸ ਨੂੰ ਪਹਿਲਾਂ ਕਿਸੇ ਲੋਕਲ ਥਾਂ ਤੇ ਰੱਖਿਆ ਤੇ ਹੁਣ ਉਹਨਾਂ ਨੇ ਉਸ ਨੂੰ ਮੇਘਾਲਿਆ ਭੇਜ ਦਿੱਤਾ। ਹੁਣ ਜਿਹੜਾ ਉੱਥੋਂ ਦੀ ਜਿਹੜੀ ਰੂਲਿੰਗ ਪਾਰਟੀ ਹੈ TDP, ਉਹਦੇ ਨਾਲ ਜਨ ਸੈਨਾ ਪਾਰਟੀ, BJP, ਉਹਨਾਂ ਨੇ ਜਿਹੜੇ ਆਪਣੇ ਕਾਰਪੋਰੇਟਰ ਨੇ ਉਹਨਾਂ ਨੂੰ ਦੇਸ਼ ਤੋਂ ਬਾਹਰ ਮਲੇਸ਼ੀਆ ਦੇ ਵਿੱਚ ਭੇਜਿਆ ਹੈ। ਜਿਹੜੀ ਵਿਰੋਧੀ ਪਾਰਟੀ ਹੈ ਉੱਥੋਂ ਦੀ YSRCP, ਉਹਨਾਂ ਨੇ ਆਪਣੇ ਕਾਰਪੋਰੇਟਰਸ ਨੂੰ ਪਹਿਲਾਂ ਕਰਨਾਟਕਾ ਭੇਜਿਆ ਸੀ ਤੇ ਹੁਣ ਉਹਨਾਂ ਨੇ ਸ਼੍ਰੀਲੰਕਾ ਭੇਜਤਾ। ਯਾਨੀ ਵਿਦੇਸ਼ਾਂ ਦੇ ਵਿੱਚ ਸਾਡੇ ਦੇਸ਼ ਦੇ ਜਿਹੜੇ ਕਾਰਪੋਰੇਟਰ ਨੇ, ਮਿਊਨਿਸਪਲ ਕਾਰਪੋਰੇਸ਼ਨ ਦੇ ਜਿਹੜੇ MC ਆਪਾਂ ਕਹਿੰਦੇ ਆ, ਉਹ ਜਿਹੜੇ ਆ ਉਹ ਬਾਹਰਲੇ ਦੇਸ਼ਾਂ ਦੇ ਵਿੱਚ ਭੇਜੇ ਹੋਏ ਆ ਤਾਂ ਕਿ ਇੱਕ ਦੂਜੇ ਤੋਂ ਬੰਦੇ ਖਰੀਦ ਨਾ ਲੈਣ। ਸੋ ਸਾਡੀ ਡੈਮੋਕ੍ਰੇਸੀ ਦਾ ਐਡਾ ਬੁਰਾ ਹਾਲ ਹੋ ਜਾਊਗਾ, ਕਿਸੇ ਨੇ ਸੋਚਿਆ ਨਹੀਂ ਸੀ ਹੋਣਾ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਇਹ ਸਾਂਝੀ ਕਰਨੀ ਹੈ ਕਿ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਹਾਲਤ ਬਹੁਤ ਮਾੜੀ ਹੈ। ਚਰਨਜੀਤ ਸਿੰਘ ਨਾਂ ਦਾ ਸਬ ਇੰਸਪੈਕਟਰ ਜਿਹੜਾ ਹੈ, ਜਦੋਂ ਕਿਸੇ ਝਗੜੇ ਨੂੰ ਠੀਕ ਕਰਾਉਣ ਲਈ ਜਾਂਦਾ ਹੈ, ਨਾਲ ਉਹਦੇ DSP ਹੈ, ਤਾਂ ਕੋਟ ਮੁਹੰਮਦ ਖਾਨ ਪਿੰਡ ਦਾ ਸਰਪੰਚ ਜਿਹੜਾ ਹੈ, ਜਿਹੜਾ ਤਰਨਤਾਰਨ ਜ਼ਿਲ੍ਹਾ 'ਚ ਪੈਂਦਾ ਹੈ, ਉਹ ਉਹਨੂੰ ਗੋਲੀ ਮਾਰ ਕੇ ਮਾਰ ਦਿੰਦਾ ਹੈਗਾ ਤੇ ਸ਼ਰੇਆਮ ਪਬਲਿਕ ਦੇ ਵਿੱਚ ਦਿਨੇ ਦਿਹਾੜੇ।
ਤੇ ਕਾਫੀ ਦੇਰ ਉਹਦੇ ਤੇ ਕੋਈ ਕਾਰਵਾਈ ਨਹੀਂ ਹੁੰਦੀ। ਹੁਣ ਬਾਅਦ ਦੇ ਵਿੱਚ ਪਤਾ ਲੱਗਿਆ ਵੀ ਉਹ ਜਿਹੜਾ DSP ਨਾਲ ਗਿਆ ਸੀ ਮਿਸਟਰ ਸੋਨੀ, ਉਹਦੇ ਬਿਆਨਾਂ ਦੇ ਉੱਤੇ ਉਹਦੇ ਤੇ ਪਰਚਾ ਦਰਜ ਹੋਇਆ, 50 ਜਣਿਆਂ ਤੇ ਹੋਰ ਤੇ ਵੀ ਪਰਚਾ ਦਰਜ ਹੋ ਰਿਹਾ ਹੈ। ਸੋ ਆਮ ਆਦਮੀ ਪਾਰਟੀ ਦੇ ਬੰਦੇ ਜਦੋਂ ਇਸ ਕਿਸਮ ਦੇ ਗੁਨਾਹਾਂ 'ਚ ਲਿਪਤ ਨੇ, ਤਾਂ ਉਹਨਾਂ ਨੂੰ ਰਾਜ ਕਰਨ ਦਾ ਕਿੰਨਾ ਕੁ ਅਧਿਕਾਰ ਹੈ, ਅਸੀਂ ਪੁੱਛਣਾ ਚਾਹਾਂਗੇ। ਪਰਸੋਂ ਇਸੇ ਜ਼ਿਲ੍ਹੇ ਦੇ ਵਿੱਚ ਹੀ ਆਪਣਾ ਜਿਹੜਾ ਤਰਨ ਤਾਰਨ ਹੈ, ਇਸੇ ਦੇ ਵਿੱਚ ਕੰਗ ਪਿੰਡ ਹੈ ਜਿਹੜਾ, ਉੱਥੇ ਇੱਕ ਔਰਤ ਵਿਚਾਰੀ ਜਿਹੜੀ ਕੰਮ ਕਰਦੀ ਹੈ, ਆਪਣਾ ਕੈਫੇ ਚਲਾਉਂਦੀ ਸੀਗੀ, ਉਸ ਨੂੰ ਦਿਨੇ ਦਿਹਾੜੇ ਮਾਰ ਦਿੱਤਾ ਜਾਂਦਾ ਹੈ। ਇਸ ਤਰ੍ਹਾਂ ਰੋਜ਼ ਘਟਨਾਵਾਂ ਹੋ ਰਹੀਆਂ ਨੇ। ਭਗਵੰਤ ਮਾਨ ਜੀ, ਜੇ ਤੁਹਾਨੂੰ ਨੀਂਹ ਪੱਥਰ ਰੱਖਣ ਤੋਂ ਕਿਤੇ ਥੋੜ੍ਹਾ ਬਹੁਤਾ ਵਿਹਲ ਮਿਲਦੀ ਹੈ, ਤਾਂ ਆਹ ਜਿਹੜਾ ਅਮਨ ਕਾਨੂੰਨ ਹੈ, ਇਹਦਾ ਧਿਆਨ ਕਰੋ, ਨਹੀਂ ਤਾਂ ਫਿਰ ਲੋਕਾਂ ਨੇ ਤੁਹਾਡਾ ਧਿਆਨ ਜ਼ਰੂਰ ਕਰ ਲੈਣਾ ਹੈਗਾ। ਇਹ ਬਹੁਤ ਦੁਖੀ ਨੇ ਲੋਕ, ਕਦੇ ਲੁੱਟਾਂ ਖੋਹਾਂ ਦੀਆਂ ਘਟਨਾਵਾਂ ਹੋ ਰਹੀਆਂ ਨੇ, ਕਦੇ ਮਾਰ ਕੁਟਾਈ ਦੀਆਂ ਹੋ ਰਹੀਆਂ ਨੇ ਤੇ ਕਦੇ ਕਤਲਾਂ ਦੀਆਂ ਹੋ ਰਹੀਆਂ ਨੇ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਇਹ ਹੈ ਵੀ ਅਡਾਨੀ ਜਿਹੜਾ ਹੈ, ਅਡਾਨੀ ਨੂੰ ਮੌਜਾਂ ਕਰਾਉਣ ਵਾਸਤੇ ਮਹਾਰਾਸ਼ਟਰ ਦੀ ਸਰਕਾਰ ਪੱਬਾਂ ਭਾਰ ਹੋਈ ਹੋਈ ਹੈ। ਚੋਣਾਂ ਤੋਂ ਥੋੜ੍ਹਾ ਜਿਹਾ ਸਮਾਂ ਪਹਿਲਾਂ ਅਡਾਨੀ ਨੂੰ ਜਿਹੜਾ ਧਰਾਵੀ ਉੱਥੋਂ ਦਾ ਸਭ ਤੋਂ ਵੱਡੀ ਜਿਹੜੀ ਜਿਹਨੂੰ ਸਲੱਮ ਕਹਿੰਦੇ ਆ, ਝੁੱਗੀ ਝੌਂਪੜੀਆਂ ਵਾਲਾ ਏਰੀਆ ਕਹਿੰਦੇ ਆ, ਉੱਥੇ ਜਿਹੜਾ ਹੈ ਉਹਨੂੰ ਡਿਵੈਲਪ ਕਰਨ ਲਈ ਅਡਾਨੀ ਨੂੰ ਠੇਕਾ ਦੇ ਦਿੱਤਾ ਗਿਆ, ਅਡਾਨੀ ਨੂੰ ਦੇ ਦਿੱਤਾ ਗਿਆ ਉਹ ਥਾਂ ਵੀ ਉਹਦੇ 'ਚ ਉਹ ਵਸਾਊਗਾ। ਤੇ ਉਹਨਾਂ ਨੇ ਬਣਾ ਇਹ ਲਿਆ ਵੀ ਜਿਹੜੇ 1 ਜਨਵਰੀ 2000 ਤੱਕ ਉੱਥੇ ਵਸ ਰਹੇ ਸੀ ਉਦੋਂ ਪਹਿਲਾਂ, ਉਹਨਾਂ ਨੂੰ ਉੱਥੇ ਫ੍ਰੀ ਰਿਹਾਇਸ਼ ਦੇ ਦਿੱਤਾਂਗੇ। ਜਿਹੜੇ 2000 ਤੋਂ ਲੈ ਕੇ 2011 ਤੱਕ ਨੇ, ਉਹਨਾਂ ਤੋਂ ਕੁਛ ਕਿਰਾਇਆ ਲੈ ਕੇ ਦੇ ਦਿਆਂਗੇ ਵਗੈਰਾ। ਕੁਛ ਲੋਕਾਂ ਨੂੰ ਅਸੀਂ ਬਾਹਰ ਜਿਹੜਾ ਹੈ ਇੱਕ ਹੋਰ ਥਾਂ ਹੈ ਉੱਥੇ ਦਿਓਨਾਰ ਲੈਂਡਫਿਲ, ਲੈਂਡਫਿਲ ਜਿੱਥੇ ਆਪਾਂ ਆਪਣੇ ਸਾਰੇ ਸ਼ਹਿਰ ਦਾ ਜਿਹੜਾ ਕਚਰਾ ਹੈਗਾ, ਚਾਹੇ ਉਹ ਸੋਲਿਡ ਹੋਵੇ, ਚਾਹੇ ਲਿਕੁਇਡ ਹੋਵੇ, ਚਾਹੇ ਕੋਈ ਹੋਰ ਹੋਵੇ, ਉਹ ਸਾਰਾ ਗੰਦ ਮੰਦ ਉਸ ਥਾਂ 'ਤੇ ਸੁੱਟਿਆ ਜਾਂਦਾ, ਉਹਨੂੰ ਲੈਂਡਫਿਲ ਕਹਿੰਦੇ ਆ। ਡੰਪ ਹੈ ਜਿਹੜਾ, ਉਸ ਡੰਪ ਦੇ ਵਿੱਚੋਂ ਬਹੁਤ ਸਾਰੀਆਂ ਗੰਦੀਆਂ ਸਮੈਲਾਂ ਆਉਂਦੀਆਂ ਨੇ, ਬਦਬੂ ਆਉਂਦੀ ਹੈ ਤੇ ਉੱਥੋਂ ਬਹੁਤ ਸਾਰਾ ਗੰਦਾ ਪਾਣੀ ਰਿਸਦਾ, ਬਹੁਤ ਸਾਰੇ ਹੋਰ ਕੈਮੀਕਲਸ ਉੱਥੇ ਵਿੱਚ ਹੁੰਦੇ ਹੈ। ਤੇ ਮਾਨਯੋਗ ਜਿਹੜਾ ਸੈਂਟਰਲ ਪੋਲਿਊਸ਼ਨ ਕੰਟਰੋਲ ਬੋਰਡ ਹੈ, ਉਹਨੇ 2021 ਚ ਗਾਈਡਲਾਈਨਾਂ ਕੀਤੀਆਂ ਸੀ ਵੀ ਜਿਹੜਾ ਡੰਪ ਪੂਰਨ ਤੌਰ 'ਤੇ ਪੂਰ ਦਿੱਤਾ ਗਿਆ ਹੈ ਤੇ ਕਾਫੀ ਦੇਰ ਤੋਂ ਉਹ ਬੰਦ ਪਿਆ, ਉਹ 'ਚ ਕੋਈ ਸਮਾਨ ਨਹੀਂ ਸਿੱਟ ਰਹੇ ਅਸੀਂ, ਉੱਥੇ ਵੀ ਨਾ ਕੋਈ ਸਕੂਲ, ਨਾ ਕੋਈ ਕਾਲਜ, ਨਾ ਕੋਈ ਹਸਪਤਾਲ, ਨਾ ਕੋਈ ਜਿਹੜਾ ਰਿਹਾਇਸ਼ੀ ਮਕਾਨ ਬਿਲਕੁਲ ਨਹੀਂ ਬਣਾਏ ਜਾ ਸਕਦੇ। ਪਰ ਮਹਾਰਾਸ਼ਟਰ ਦੀ ਸਰਕਾਰ ਹੈ, ਅਡਾਨੀ ਸਾਹਿਬ ਨੂੰ ਬੈਨੀਫਿਟ ਦੇਣਾ ਹੈ, ਇਸ ਕਰਕੇ ਉਹ ਲੋਕ ਜਿਹੜੇ ਉੱਜੜ ਰਹੇ ਹੈ, ਉਹਨਾਂ ਨੂੰ ਦਿਨਾਰ ਦੀ ਜਿਹੜੀ ਐਕਟਿਵ ਲੈਂਡਫਿਲ ਹੈ, ਜਿੱਥੇ ਅਜੇ ਵੀ ਸਮਾਨ ਸਿੱਟਿਆ ਜਾ ਰਿਹਾ ਹੈ, ਉੱਥੇ ਕਹਿ ਰਹੇ ਹੈ ਕਿ ਅਸੀਂ ਘਰ ਬਣਾ ਕੇ ਦੇ ਦਿਆਂਗੇ। ਇਹ ਬਹੁਤ ਹੀ ਗੈਰ ਮਨੁੱਖੀ, ਇਨਸਾਨੀਅਤ ਤੋਂ ਗਿਰੀ ਹੋਈ ਘਟਨਾ ਹੈਗੀ ਮਹਾਰਾਸ਼ਟਰ ਸਰਕਾਰ ਦੀ। ਅਸੀਂ ਇਹਦੀ ਨਿੰਦਿਆ ਕਰਦੇ ਹਾਂ ਤੇ ਅੱਜ ਦੀ ਗੱਲ 'ਚ ਸਿਰਫ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ।